ਬੇਬੇ, ਕਾਲੂ ਖੇਤੋਂ ਆਉਣੀ ਆਏ, ਆਪਾਂ ਛੋਟਾ ਜਿਹਾ ਮਜ਼ਾਕ ਕਰਦੇ ਉਹਦੇ ਨਾਲ। ਜੇ ਤੈਨੂੰ ਆ ਕੇ ਪੁੱਛੂਗਾ ਨਾ ਕਾਲੋ ਕਿੱਧਰ ਗਈ, ਤੂੰ ਕੀ ਉਹਦੇ ਪੇਕੇ ਤੁਰ ਗਈ। ਮੈਂ ਜਾ ਕੇ ਡੰਗਰਾਂ ਚ ਲੁਕ ਜਾਂਦੀ ਆ, ਵੇਖਦੇ ਆ ਭਲਾ ਮੈਨੂੰ ਲੱਭਦੇ ਕਿ ਨਹੀਂ।
ਠੀਕ ਆ ਪੁੱਤਰ।
ਬੇਬੇ, ਅੱਜ ਤਾਂ ਮੈਂ ਥੱਕ ਗਿਆ ਸਪਰੇਅ ਕਰ ਕਰਕੇ। ਕਾਲੋ ਕਿੱਥੇ ਆ? ਉਹਨੂੰ ਕਿ ਛੇਤੀ ਰੋਟੀ ਲੈ ਕੇ ਆਵੇ, ਮੈਨੂੰ ਬਹੁਤ ਭੁੱਖ ਲੱਗੀ ਐ।
ਵੇ ਕਿਹੜੀ ਕਾਲੋ? ਉਹ ਤਾਂ ਪੇਕੇ ਠੁਰ ਗਈ ਏ, ਉਹਦਾ ਡੈਡੀ ਬੜਾ ਬਿਮਾਰ ਹੋ ਗਿਆ ਸੀ।
ਚੱਲ ਵਧੀਆ ਹੋਇਆ ਬੇਬੇ ਬਲਾ ਟਲੀ, ਮੇਰਾ ਤਾਂ ਕਈ ਦਿਨਾਂ ਦਾ ਗੋਲਾ ਬਣਿਆ ਪਿਆ ਸੀ ਉਹਦੀਆਂ ਚੁਗਲੀਆਂ ਕਰਨ ਨੂੰ ਤੇਰੇ ਨਾਲ। ਮੈਂ ਤੈਨੂੰ ਦੱਸਦਾ ਉਹਦੀਆਂ ਗੱਲਾਂ।
ਨਾ ਨਾ ਪੁੱਤ, ਆਪਾਂ ਉਹਦੀਆਂ ਚੁਗਲੀਆਂ ਕਾਹਤੋਂ ਕਰਨੀਆਂ ਨੇ?
ਉਹ ਬੇਬੇ, ਅੱਜ ਕਾਹਤੋਂ ਡਰੀ ਜਾਂਦੀ ਐ? ਅੱਜ ਕਿਹੜਾ ਉਹ ਘਰੇ ਹੈਗੀ ਐ? ਅੱਜ ਤਾਂ ਆਪਾਂ ਖੁੱਲੀਆਂ ਚੁਗਲੀਆਂ ਕਰਾਂਗੇ। ਮੈਂ ਤੈਨੂੰ ਦੱਸਦਾ, ਪਰਸੋਂ ਚੌਥੇ ਨਾ ਉਹਦਾ ਭਰਾ ਭਈਆ ਰਾਣੀ ਭਜਾ ਲਿਆ ਆ, ਭਈਏ ਇਕੱਠੇ ਹੋ ਕੇ ਆ ਗਏ, ਚੰਗੀ ਸੇਵਾ ਕਰਕੇ ਗਏ ਨੇ ਉਹਦੀ।
ਪੁੱਤ, ਤੂੰ ਰਸੋਈ 'ਚ ਜਾ, ਕਿਹੜੀਆਂ ਗੱਲਾਂ ਕਰਦਾ ਹੈਂ? ਤੈਨੂੰ ਭੁੱਖ ਲੱਗੀ ਏ ਤੇ ਰੋਟੀ ਖਾ ਕੇ ਆ।
ਉਹ ਕੋਈ ਨਹੀਂ ਬੇਬੇ, ਖਾ ਲੂੰਗਾ ਰੋਟੀ, ਹਾਲ ਤਾਂ ਮੈਂ ਗੱਲਾਂ ਨਾਲ ਹੀ ਰੱਜਿਆ ਪਿਆ। ਤੈਨੂੰ ਇੱਕ ਗੱਲ ਹੋਰ ਦੱਸਦਾ, ਜਿਹੜਾ ਮੇਰਾ ਸਹੁਰਾ ਨਹੀਂ ਹੈਗਾ, ਦਾਰੂ ਪੀ ਕੇ ਇੱਕ ਦਿਨ ਘਰੇ ਆ ਗਿਆ, ਮੇਰੀ ਸੱਸ ਨੇ ਬਹੁਤ ਕੁੱਟਿਆ ਉਹਨੂੰ।
ਮੈਂ ਸਾਰੀਆਂ ਗੱਲਾਂ ਬੇਬੇ ਨੂੰ ਦੱਸੀ ਜਾਏਗਾ, ਕੁਛ ਕੁ ਮੈਨੂੰ ਵੀ ਦੱਸ ਦੇ।
ਤੈਨੂੰ ਵੀ ਦੱਸ ਦਿੰਨਾ।